ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੁੱਖ ਦੀਆਂ ਜੜ੍ਹਾਂ ਹੈਗੀਆਂ, ਬਹੁਤ ਹੀ ਇੰਪੋਰਟੈਂਟ ਰੋਲ ਅਦਾ ਕਰਦੀਆਂ ਰੁੱਖ ਲਈ। ਆਪਾਂ ਸਮਝ ਲਾਂਗੇ ਰੁੱਖ ਦੀਆਂ ਜੜ੍ਹਾਂ ਪਾਣੀ ਨੂੰ ਜਿਹੜਾ ਥੱਲਿਓਂ ਉੱਪਰ ਕਿਵੇਂ ਲੈ ਕੇ ਜਾਂਦੀ, ਇਹਦੇ ਬਾਰੇ ਚਰਚਾ ਕਰਾਂਗੇ ਜੀ ਆਪਾਂ। ਇਸ ਤੋਂ ਇਲਾਵਾ ਰੁੱਖ ਜਿਹੜਾ ਹੈਗਾ, ਜਿਹੜਾ ਰੁੱਖਾਂ ਨੂੰ ਸਪੋਰਟ ਕਰਦਾ ਹੈਗਾ, ਐਂਕਰ, ਮਤਲਬ ਉਹਨੂੰ ਸਪੋਰਟ ਦਿੰਦਾ ਵੀ ਉਹਨੂੰ ਖੜ੍ਹੇ ਸਿੱਧੇ ਰਹਿਣ ਵਾਸਤੇ। ਬਟਰੈਸ ਰੂਟ ਹੁੰਦੀਆਂ ਜਿਹੜੀਆਂ, ਉਹ ਵੱਡੇ ਰੁੱਖਾਂ ਨੂੰ, ਜਿਵੇਂ ਸਿੰਬਲ ਹੋ ਗਿਆ ਜਾਂ ਹੋਰ ਬੁੱਢਾ ਕੋਕੋਨਟ, ਉਹਨੂੰ ਰੁੱਖਾਂ ਨੂੰ ਸਪੋਰਟ ਕਰਨ ਵਾਸਤੇ ਬਟਰੈਸ ਰੂਟ ਬਣ ਜਾਂਦੇ, ਤਾਂ ਕਿ ਜਿਹੜੀ ਰੂਟ ਦੇ ਸਹਾਰੇ ਹੀ ਇੰਨਾ ਲੰਬਾ ਰੁੱਖ ਜਿਹੜਾ ਖੜ੍ਹ ਸਕਦਾ ਹੈਗਾ। ਉਸ ਤੋਂ ਬਾਅਦ ਉਹਨੂੰ ਨਿਊਟਰੀਐਂਟ ਸਪਲਾਈ ਕਰਦੇ ਹੈਗੇ, ਜੜ੍ਹਾਂ ਉੱਪਰ ਤੱਕ ਲੈ ਕੇ ਜਾਂਦੀਆਂ ਅਤੇ ਪਾਣੀ ਅਤੇ ਮਿਨਰਲ ਜਿਹੜੇ ਹੋਰ ਹੈਗੇ ਆ, ਸਾਰਾ ਇਹ ਰੂਟ ਜਿਹੜੇ ਹੈਗੇ ਆ ਉਹਨੂੰ ਸਪੋਰਟ ਕਰਦੀਆਂ ਉੱਪਰ ਤੱਕ ਪਹੁੰਚਣ ਲਈ। ਹੁਣ ਇੱਕ ਬੇਸਿਕ ਰੂਲ ਹੈਗਾ, ਸਮਝਣਾ ਪੈਣਾ ਸਾਨੂੰ ਕਿ ਪਾਣੀ ਕਿਵੇਂ ਮੂਵ ਕਰਦਾ, ਇਹ ਤੋਂ ਸਮਝਾਂਗੇ ਆਪਾਂ। ਜਿਹੜਾ ਪਾਣੀ ਹੈਗਾ ਘੱਟ, ਮਤਲਬ ਜਿਹੜਾ ਜਿੱਥੇ ਵੱਧ ਪਾਣੀ ਉਹ ਘੱਟ ਪਾਣੀ ਵੱਲ ਨੂੰ ਮੂਵ ਕਰਦਾ, ਆਪਾਂ ਨੂੰ ਪਤਾ ਹੈਗਾ। ਅਤੇ ਉਸ ਤੋਂ ਇਲਾਵਾ ਹੁਣ ਸਮਝਾਂਗੇ ਜਿਹੜੀ ਮੋਇਸਟ ਸੋਇਲ ਹੈ, ਗਿੱਲੀ ਜਿਹੜੀ ਮਿੱਟੀ ਹੈਗੀ ਆ, ਉਹਦੇ ਵਿੱਚ ਪਾਣੀ ਦਾ ਕੰਟੈਂਟ ਜ਼ਿਆਦਾ ਹੁੰਦਾ ਐਜ਼ ਕੰਪੇਅਰ ਟੂ ਜੜ੍ਹਾਂ। ਹੁਣ ਜੜ੍ਹਾਂ ਵਿੱਚ ਸ਼ੂਗਰ ਅਤੇ ਅਮਾਈਨੋ ਐਸਿਡ ਹੋਣ ਕਰਕੇ, ਉੱਥੇ ਪਾਣੀ ਦਾ ਲੈਵਲ ਘੱਟ ਹੋਣ ਕਰਕੇ ਸਾਡਾ ਜਿਹੜਾ ਮੋਇਸਟ ਮਿੱਟੀ ਤੋਂ ਫਿਰ ਜੜ੍ਹਾਂ ਵੱਲ ਨੂੰ ਸਭ ਤੋਂ ਪਹਿਲਾਂ ਮੂਵ ਕਰਦਾ ਪਾਣੀ। ਉਸ ਤੋਂ ਬਾਅਦ ਸਾਨੂੰ ਪਤਾ ਹੈਗਾ ਪੱਤਿਆਂ ਰਾਹੀਂ ਪਾਣੀ ਬਾਹਰ ਜਾਂਦਾ ਹੈਗਾ, ਟਰਾਂਸਪੀਰੇਸ਼ਨ ਇੱਕ ਪ੍ਰੋਸੈਸ ਹੈਗਾ। ਹੁਣ ਪੱਤਿਆਂ ਵਿੱਚ ਕੀ ਹੈ, ਸ਼ੂਗਰ ਦਾ ਕੰਟੈਂਟ ਜ਼ਿਆਦਾ, ਪਾਣੀ ਘੱਟ ਆ। ਇਸ ਲਈ ਪਹਿਲਾਂ ਮਿੱਟੀ ਤੋਂ ਜੜ੍ਹਾਂ ਵੱਲ ਨੂੰ ਗਿਆ, ਫਿਰ ਜੜ੍ਹਾਂ ਤੋਂ ਪ੍ਰੈਸ਼ਰ ਰਾਹੀਂ ਇਹ ਉੱਪਰ ਪੱਤਿਆਂ ਵੱਲ ਚਲਾ ਗਿਆ। ਹੁਣ ਇਸ ਤੋਂ ਇਲਾਵਾ ਹੁਣ ਪਾਣੀ ਦੀ ਮਾਤਰਾ ਜਿਹੜੀ ਵਾਤਾਵਰਨ ਵਿੱਚ, ਐਟਮੋਸਫੇਅਰ ਵਿੱਚ ਘੱਟ ਹੈਗੀ ਆ, ਜਿੱਥੇ ਮਤਲਬ ਸਨੀ, ਸੂਰਜ ਦੀ ਕਿਰਨਾਂ ਬਹੁਤ ਜ਼ਿਆਦਾ, ਜ਼ਿਆਦਾ ਗਰਮੀ ਪੈਂਦੀ ਹੈ ਜਾਂ ਬਹੁਤ ਜ਼ਿਆਦਾ ਵਿੰਡ ਚੱਲਦੀ ਹੈਗੀ ਆ, ਉਸ ਇਲਾਕੇ ਵਿੱਚ ਏਅਰ ਦਾ ਪ੍ਰੈਸ਼ਰ ਜ਼ਿਆਦਾ ਹੈਗਾ ਪਰ ਪਾਣੀ ਦੀ ਮਾਤਰਾ ਘੱਟ ਹੈਗੀ। ਇਸ ਕਰਕੇ ਜਦੋਂ ਪਾਣੀ ਪੱਤਿਆਂ 'ਚ ਆ ਜਾਂਦਾ, ਫਿਰ ਪੱਤਿਆਂ ਤੋਂ ਮਤਲਬ ਕਹਿਣ ਦਾ ਸਟੋਮੇਟਾ ਰਾਹੀਂ, ਜਿਹੜੇ ਸਟੋਮੇਟਾ ਹੁੰਦੇ ਇੱਕ ਪੋਰ ਹੁੰਦੇ ਆ, ਟਾਈਨੀ ਪੋਰ ਹੁੰਦੇ ਆ ਪੱਤਿਆਂ ਵਿੱਚ, ਉਹਦੇ ਰਾਹੀਂ ਪਾਣੀ ਬਾਹਰ ਚਲਿਆ ਜਾਂਦਾ ਹੈਗਾ। ਤਾਂ ਮਤਲਬ ਕਹਿਣ ਦਾ 97% ਕਿਹਾ ਜਾਂਦਾ, ਸਟੱਡੀ ਹੋਈਆਂ ਹੈਗੀਆਂ, 97% ਪਾਣੀ ਜਿਹੜਾ ਥੱਲਿਓਂ ਮਤਲਬ ਕੱਢ ਕੇ ਉੱਪਰ ਪੱਤਿਆਂ ਰਾਹੀਂ ਹਵਾ 'ਚ ਛੱਡਿਆ ਜਾਂਦਾ, ਵਾਤਾਵਰਨ ਛੱਡਿਆ ਜਾਂਦਾ। ਇਹ ਹੈਗਾ। ਇਸ ਲਈ ਸਾਡਾ ਜਿਹੜਾ ਵਾਤਾਵਰਨ ਹੈਗਾ, ਇਹ ਰੁੱਖ ਜਿਹੜਾ ਠੰਡਾ ਕਰਨ 'ਚ ਮਦਦ ਕਰਦੇ ਹੈਗੇ ਆ। ਤਾਂ ਇਸ ਨੂੰ ਇੱਕ ਵੈਸਲ ਹੈਗੀ ਆ, ਮਤਲਬ ਇੱਕ ਵੈਸਲਸ ਹੈਗੀਆਂ, ਇਹਨੂੰ ਉੱਪਰ ਚੱਕ ਕੇ ਲੈ ਕੇ ਜਾਂਦੀਆਂ ਰੁੱਖਾਂ ਦੇ ਵਿੱਚ, ਉਹਨੂੰ ਜ਼ਾਈਲਮ ਵੈਸਲ ਬੋਲਦੇ ਆ। ਇੱਕ ਇਹ ਮਤਲਬ ਤੁਸੀਂ ਕਹਿ ਸਕਦੇ ਹੋ ਪਾਈਪਾਂ ਕਹਿ ਸਕਦੇ ਹੋ ਵੈਸਲ ਨੂੰ ਪੰਜਾਬੀ ਭਾਸ਼ਾ ਦੇ ਵਿੱਚ। ਇਹ ਪਾਈਪਾਂ ਹੈਗੀਆਂ, ਇਹ ਪਾਣੀ ਨੂੰ ਮਿੱਟੀ ਤੋਂ ਪਹਿਲਾਂ ਜੜ੍ਹਾਂ ਵੱਲ ਰੁੱਖਾਂ ਦੀਆਂ, ਜੜ੍ਹਾਂ ਤੋਂ ਪੱਤਿਆਂ ਵੱਲ, ਪੱਤਿਆਂ ਤੋਂ ਫਿਰ ਮਤਲਬ ਕਹਿੰਦਾ ਹਵਾ ਦੇ ਵਿੱਚ ਇਹ ਟਰਾਂਸਪੀਰੇਸ਼ਨ ਪ੍ਰੋਸੈਸ ਰਾਹੀਂ ਛੱਡ ਦਿੰਦੀਆਂ ਹੈਗੀਆਂ। ਹੁਣ ਤੁਸੀਂ ਇਹਨੂੰ ਐਗਜ਼ਾਮਪਲ ਇਸ ਤਰ੍ਹਾਂ ਲੈ ਸਕਦੇ ਹੋ, ਜਿਸ ਤਰ੍ਹਾਂ ਆਪਾਂ ਕੋਕਾ ਕੋਲਾ ਦਾ ਜਿਹੜਾ ਉਹ ਪੀਂਦੇ ਹਾਂ, ਉਹ ਬਸ ਸਟਰੋਅ ਜਿਹੜਾ ਹੁੰਦਾ ਉਹਦੇ ਰਾਹੀਂ ਖਿੱਚਦੇ ਹਾਂ ਆਪਣੇ ਮੂੰਹ ਰਾਹੀਂ, ਉਹ ਪਾਈਪ ਰਾਹੀਂ ਉੱਤੇ ਜਿਵੇਂ ਆਪਣਾ ਸਾਰਾ ਆਪਣੇ ਮੂੰਹ 'ਚ ਆ ਜਾਂਦਾ ਹੈਗਾ ਕੋਕਾ ਕੋਲਾ ਜਿਹੜਾ ਹੈਗਾ। ਇਸੀ ਤਰ੍ਹਾਂ ਇੱਕ ਸਕਸ਼ਨ ਪ੍ਰੈਸ਼ਰ ਕ੍ਰੀਏਟ ਹੁੰਦਾ ਇਹ ਪਾਈਪਾਂ ਰਾਹੀਂ। ਇਹ ਇੱਕ ਵੱਡੇ ਸਟਰੋਅ ਕਹਿ ਸਕਦੇ ਹਾਂ, ਰੁੱਖਾਂ ਦੇ ਵਿੱਚ ਸਟਰੋਅ ਹੁੰਦੇ ਆ ਜਿਹੜੇ ਕਿ ਉਹਨੂੰ ਖਿੱਚ ਕੇ ਪਾਣੀ ਨੂੰ ਉੱਪਰ ਲੈ ਜਾਂਦੇ ਹੈਗੇ ਆ। ਇਸ ਲਈ ਸਾਨੂੰ ਸਮਝਣਾ ਪੈਣਾ, ਇਹ ਜਿਹੜੇ ਰੁੱਖ ਹੈਗੇ ਆ, ਜਿਹੜੀਆਂ ਜੜ੍ਹਾਂ ਹੈਗੀਆਂ ਇਹ ਰੁੱਖਾਂ ਦੀਆਂ, ਉਹ ਪਾਣੀ ਪੀਣ 'ਚ ਮਦਦ ਕਰਦੀਆਂ ਹੈਗੀਆਂ ਰੁੱਖ ਨੂੰ, ਉਸ ਨੂੰ ਮਤਲਬ ਉਹਦੀ ਮੇਨਟੇਨੈਂਸ ਰੱਖਦੀਆਂ ਅਤੇ ਵਾਤਾਵਰਨ ਨੂੰ ਮਤਲਬ ਕਹਿੰਦਾ ਸਾਡੇ ਠੰਡਾ ਰੱਖਣ ਵਾਸਤੇ ਇਹ ਜਿਹੜਾ ਪ੍ਰਕਿਰਿਆ ਹੈਗੀ ਆ ਰੁੱਖਾਂ ਦੀ, ਇਹ ਪਾਣੀ ਮੂਵ ਕਰਨ ਦੀ ਪ੍ਰਕਿਰਿਆ ਹੈਗੀ ਆ। ਧੰਨਵਾਦ ਜੀ।